ਸਵੇਰ ਤੋਂ ਹੀ ਅਸੀਂ ਲਹਿਰਾ ਗਾਗਾ ਦੇ ਬਾਰਿਸ਼ ਨੂੰ ਲੈ ਕੇ ਖਬਰ ਦਿਖਾ ਰਹੇ ਹਾਂ ਤੇ ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਹੁਣ ਲਹਿਰਾ ਗਾਗਾ ਦੇ ਅੰਡਰ ਬ੍ਰਿਜ ਦੀ। ਅੰਡਰ ਬ੍ਰਿਜ ਦੇ ਇਸ ਤਰ੍ਹਾਂ ਦੇ ਹਾਲਾਤ ਮੈਨੂੰ ਲੱਗਦਾ ਪਹਿਲਾਂ ਕਦੇ ਨਹੀਂ ਦੇਖੇ ਹੋਣੇ, ਜਿਹੜੇ ਹਾਲਾਤ ਅੱਜ ਬਣੇ ਹੋਏ ਨੇ। ਡੇ ਨਾਈਟ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕਿਸੇ ਵਿਅਕਤੀ ਨੇ ਇਸ ਚੈਨਲ ਨੂੰ ਫੋਲੋ ਨਹੀਂ ਕੀਤਾ ਤਾਂ ਜਲਦੀ ਫੋਲੋ ਕਰੋ।